ਜਿਵੇਂ ਹੀ P P S C board ਨੇ ਟੈਂਟੇਟਿਵ ਮੰਥ ਦੱਸਿਆ ਆ P C S exam ਦਾ, ਉਵੇਂ ਹੀ ਬੱਚਿਆਂ ਦੇ ਵਿੱਚ ਨਾ ਇੱਕ ਹਿਲਜੁਲ ਜੀ ਕਾਫੀ ਹੋ ਚੁੱਕੀ ਹੈ ਤੇ ਇੱਕ ਬਹੁਤ ਵੱਡਾ ਸਵਾਲ ਹੈ ਕਿ ਸਰ, ਜਿਹੜਾ ਹੁਣ ਆਉਣ ਵਾਲਾ ਸਮਾਂ ਨੂੰ ਅਸੀਂ ਕਿਵੇਂ ਯੂਟਿਲਾਈਜ਼ ਕਰੀਏ? ਤੇ ਇਸ ਤਰੀਕੇ ਦੇ ਬਹੁਤ ਜ਼ਿਆਦਾ ਸਟੂਡੈਂਟ ਹੈ, ਸ਼ਾਇਦ ਤੁਸੀਂ ਵੀ ਉਹਨਾਂ ਵਿੱਚੋਂ ਇੱਕ ਹੋਵੋ ਜਿਹੜੇ ਇਸ ਸਮੇਂ ਇਸ ਵੀਡੀਓ ਨੂੰ ਦੇਖ ਰਹੇ ਆ, ਜਿਨ੍ਹਾਂ ਨੇ ਹੁਣ ਸੋਚਿਆ ਵੀ ਹੁਣ ਤਿਆਰੀ ਸ਼ੁਰੂ ਕਰ ਲੈਣੀ ਚਾਹੀਦੀ ਹੈ, ਹੁਣ ਟੈਂਟੇਟਿਵ ਮੰਥ ਆ ਚੁੱਕਾ ਹੈ, ਉਮੀਦ ਹੈ ਵੀ ਹੁਣ ਪੇਪਰ ਜਿਹੜਾ ਸਤੰਬਰ ਜਾਂ ਅਕਤੂਬਰ ਦੇ ਵਿੱਚ ਹੋ ਜਾਊਗਾ। ਸੋ ਇਹ ਜਿਹੜਾ ਸਾਡੇ ਕੋਲੇ ਹੁਣ ਬਚਿਆ ਹੋਇਆ ਸਮਾਂ ਆ, ਉਸ ਸਮੇਂ ਨੂੰ ਅਸੀਂ ਕਿਵੇਂ ਯੂਟਿਲਾਈਜ਼ ਕਰ ਸਕਦੇ ਹਾਂ, ਕਿਵੇਂ ਆਪਣੀ ਤਿਆਰੀ ਨੂੰ ਉਸ ਲੈਵਲ ਤੇ ਲੈ ਜਾਈਏ ਕਿ ਅਸੀਂ ਘੱਟੋ ਘੱਟ ਪੇਪਰ ਦੇ ਵਿੱਚ ਬੈਠੇ ਹੋਏ ਸੈਟੀਸਫਾਈਡ ਹੋਈਏ ਕਿ ਹਾਂ, ਅਸੀਂ ਮਿਹਨਤ ਕੀਤੀ ਹੈ ਕੁਝ ਪਹਿਲੇ ਸਮਿਆਂ ਦੇ ਵਿੱਚ। ਇਹ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਪੇਪਰ ਕਿਹਦਾ ਕਲੀਅਰ ਹੋਊਗਾ, ਕਿਹਦਾ ਨਹੀਂ ਕਲੀਅਰ ਹੋਊਗਾ, ਲੇਕਿਨ ਘੱਟੋ ਘੱਟ ਸਾਡੇ ਮਨ ਨੂੰ ਇੱਕ ਤਸੱਲੀ ਹੋਵੇ ਕਿ ਮੈਂ ਮਿਹਨਤ ਕੀਤੀ ਸੀਗੀ ਤੇ ਉਸ ਮਿਹਨਤ ਦਾ ਰਿਜ਼ਲਟ ਮੈਨੂੰ ਸ਼ਾਇਦ ਅੱਜ ਮਿਲ ਜਾਵੇ, ਕਿਉਂਕਿ ਮੈਂ ਪਿਛਲੇ ਚਾਰ ਪੰਜ ਮਹੀਨੇ ਵਧੀਆ ਮਿਹਨਤ ਕੀਤੀ ਆ। ਇਹ ਫੀਲਿੰਗ ਤੁਹਾਨੂੰ ਪੇਪਰ ਦੇ ਵਿੱਚ ਬੈਠਿਆਂ ਆਉਣੀ ਜ਼ਰੂਰ ਚਾਹੀਦੀ ਹੈ। ਉਹ ਕਿਵੇਂ ਆਊਗੀ? ਜੇ ਤੁਸੀਂ ਪੜ੍ਹੋਗੇ ਜ਼ਰੂਰ। ਸੋ ਕਿਵੇਂ ਪੜ੍ਹਨਾ ਆ, ਬਹੁਤ ਸਾਰੇ ਬੱਚਿਆਂ ਦਾ ਸਵਾਲ ਹੈ ਕਿ ਸਰ, ਸਟੱਡੀ ਪਲਾਨ ਕੀ ਹੋ ਸਕਦਾ ਆ ਜਿਹੜਾ ਬਾਕੀ ਸਮਾਂ ਅੱਜ ਤੋਂ ਬਾਅਦ ਬਚਿਆ ਉਸ ਨੂੰ ਅਸੀਂ ਯੂਟਿਲਾਈਜ਼ ਕਰ ਸਕੀਏ। ਸ਼ਾਇਦ ਤੁਹਾਡਾ ਵੀ ਇਹੀ ਸਵਾਲ ਹੋਵੇ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪ੍ਰੋਪਰਲੀ ਡਿਸਕਸ ਕਰਾਂਗੇ ਇਸ ਸਟੱਡੀ ਪਲਾਨ ਨੂੰ ਤੇ ਵੀਡੀਓ ਬਹੁਤ ਜ਼ਿਆਦਾ ਇਨਫੋਰਮੇਟਿਵ ਹੋਣ ਵਾਲੀ ਹੈ ਤੁਹਾਡੇ ਲਈ, ਇਹਨੂੰ ਪੂਰਾ ਜ਼ਰੂਰ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda two four seven ਦੇ YouTube channel ਦੇ ਉੱਤੇ। ਸੋ ਪੀਸੀਐਸ ਦੀ ਸਟ੍ਰੈਟਜੀ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਤਾਂ ਜੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ। ਸੋ ਅਸੀਂ ਕਰਨਾ ਕੀ ਆ, ਹਿਸਾਬ ਲਾਉਂਦੇ ਹਾਂ, ਲਗਭਗ ਸਾਡੇ ਕੋਲੇ ਸੋਲਾਂ ਤੋਂ ਸਤਾਰਾਂ ਵੀਕ ਜਿਹੜੇ ਉਹ ਹੈਗੇ ਆ ਹੁਣ, ਜੇ ਮੈਂ ਅਕਤੂਬਰ ਨੂੰ ਵੀ ਲੈ ਕੇ ਚੱਲਾਂ, ਠੀਕ ਹੈ, ਸਤੰਬਰ, ਅਕਤੂਬਰ, ਅਕਤੂਬਰ ਦੇ ਵਿੱਚ ਪੇਪਰ ਹੁੰਦਾ ਤਾਂ ਮੈਕਸਿਮਮ ਟਾਈਮ ਆਪਣੇ ਕੋਲੇ ਹੈਗਾ, ਇਹ ਮੈਕਸਿਮਮ ਲੈ ਕੇ ਆਪਾਂ ਚੱਲਦੇ ਹਾਂ। ਇਸ ਸਮੇਂ ਨੂੰ ਤਿੰਨ ਭਾਗਾਂ ਵਿੱਚ ਆਪਾਂ ਵੰਡ ਲਿਆ ਆ, ਥ੍ਰੀ ਪਾਰਟ ਦੇ ਵਿੱਚ ਆਪਾਂ ਇਹਨੂੰ ਡਿਵਾਈਡ ਕਰ ਲਿਆ। ਦਾ ਫਰਸਟ ਵਨ is, ਕਿਉਂਕਿ ਹੋ ਸਕਦਾ ਇਸ ਵੀਡੀਓ ਨੂੰ ਬਹੁਤ ਸਾਰੇ ਬੱਚੇ ਇਦਾਂ ਦੇ ਵੀ ਦੇਖ ਰਹੇ ਹੋਣ ਜਿਨ੍ਹਾਂ ਨੇ ਆਲਰੇਡੀ ਪਹਿਲਾਂ ਕੁਝ ਨਾ ਕੁਝ ਪੜ੍ਹ ਰੱਖਿਆ ਆ, ਜਿਨ੍ਹਾਂ ਨੇ ਥੋੜਾ ਬਹੁਤ ਕਵਰ ਕੀਤਾ ਹੋਇਆ ਚੀਜ਼ਾਂ ਨੂੰ, ਥੋੜਾ ਬਹੁਤ ਸ਼ੁਰੂ ਕੀਤਾ ਸੀਗਾ, ਫਿਰ ਮਨ ਕੀਤਾ ਵੀ ਹੁਣ ਰੁਕ ਜਾਂਦੇ ਹਾਂ, ਦੁਬਾਰਾ ਇੱਕ ਵਾਰ ਵੇਟ ਕਰ ਲੈਂਦੇ ਵੀ ਕਦੋਂ ਟੈਂਟੇਟਿਵ ਐਗਜ਼ਾਮ ਆਊਗਾ, ਫਿਰ ਤਿਆਰੀ ਕਰਾਂਗੇ। ਤੇ ਲੇਕਿਨ ਕੁਝ ਬੱਚੇ ਹੋ ਸਕਦੇ ਜਿਨ੍ਹਾਂ ਨੇ ਸ਼ੁਰੂ ਹੀ ਹੁਣ ਕਰਨਾ ਹੋਵੇ। ਸੋ ਤੁਸੀਂ ਐ ਮੰਨ ਕੇ ਚੱਲੋ ਵੀ ਜਿਹੜੇ ਹੁਣ ਸ਼ੁਰੂ ਕਰਨ ਲੱਗੇ ਮੈਂ ਉਹਨਾਂ ਲਈ ਲੈ ਕੇ ਚੱਲਾਂ ਆ, ਤੇ ਜਿਨ੍ਹਾਂ ਨੇ ਆਲਰੇਡੀ ਥੋੜਾ ਬਹੁਤ ਪੜ੍ਹਿਆ ਉਹਨਾਂ ਲਈ ਇਹ ਬੋਨਸ ਹੀ ਹੋਊਗਾ, ਠੀਕ ਹੈ ਜੀ। ਸੋ ਤੁਸੀਂ ਕੋਸ਼ਿਸ਼ ਕਰਨੀ ਆ ਆਪਣੇ ਆਪ ਨੂੰ ਤਿੰਨ ਭਾਗਾਂ ਵਿੱਚ ਡਿਵਾਈਡ ਕਰ ਲਿਓ ਆਪਣੇ ਟਾਈਮ ਨੂੰ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਕਰਾਂਗੇ ਇੱਕ ਤੋਂ ਲੈ ਕੇ ਨੌ ਹਫ਼ਤਿਆਂ ਦਾ ਟਾਈਮ ਸਕੇਡਿਊਲ, ਉਦੋਂ ਬਾਅਦ ਦਸ, ਗਿਆਰਾਂ, ਬਾਰਾਂ, ਇਹ ਤਿੰਨ ਹਫ਼ਤੇ ਕਿਵੇਂ ਅਸੀਂ ਬਤੀਤ ਕਰਨੇ ਆ। ਉਸ ਤੋਂ ਬਾਅਦ ਸਾਡੇ ਕੋਲ ਹੋਊਗਾ ਜੀ ਤੇਰਾਂ ਤੋਂ ਸੋਲਾਂ ਹਫ਼ਤਿਆਂ ਤੱਕ ਦਾ ਸਮਾਂ। ਇਹ ਤਿੰਨ ਭਾਗ ਸਾਡੀ ਤਿਆਰੀ ਦੇ ਹੋਣੇ ਚਾਹੀਦੇ ਨੇ, ਤਿੰਨ ਫੇਜ਼ ਸਾਡੀ ਤਿਆਰੀ ਦੇ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲੇ ਫੇਜ਼ ਦੇ ਵਿੱਚ ਅਸੀਂ ਕੀ ਕਰਨਾ ਆ? ਜਿੰਨਾ ਵੀ ਸਾਡਾ ਸਿਲੇਬਸ ਹੈ ਉਹਨੂੰ ਕਵਰ ਕਰਨਾ, ਪਲੱਸ ਕਰੰਟ ਅਫੇਅਰਸ। ਜਿਵੇਂ ਕਹਿ ਲਾ ਵੀ ਕਰੰਟ ਅਫੇਅਰਸ ਨੂੰ ਅਸੀਂ ਨਾਲ ਦੀ ਨਾਲ ਲੈ ਕੇ ਚੱਲ ਸਕਦੇ ਹਾਂ, ਇੱਥੇ ਅਸੀਂ ਇਕੱਲਾ ਜੋ ਸਾਡਾ ਸਿਲੇਬਸ ਉਹਨੂੰ ਕਵਰ ਕਰਨਾ। ਹੁਣ ਨੌ ਹਫ਼ਤਿਆਂ ਵਿੱਚ ਸਰ ਕਿੱਦਾਂ ਹੋ ਜਾਊਗਾ? ਐ ਮੰਨ ਕੇ ਚੱਲੋ ਵੀ ਜਿਹੜਾ ਹੁਣ ਇਹ ਸਮਾਂ ਨਾ, ਅੱਜ ਤੋਂ ਬਾਅਦ ਜਦੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਚਾਹੇ ਤੁਸੀਂ ਸੈਲਫ ਸਟੱਡੀ ਕਰ ਰਹੇ ਹੋ ਤੇ ਚਾਹੇ ਕਿਸੇ ਦੇ ਅੰਡਰ ਰਹਿ ਕੇ ਪੜ੍ਹ ਰਹੇ ਹੋ, ਅੱਜ ਤੋਂ ਬਾਅਦ ਤੁਹਾਨੂੰ ਡੇਲੀ ਦਸ ਤੋਂ ਬਾਰਾਂ ਘੰਟੇ ਪੜ੍ਹਨਾ ਪਊਗਾ।
ਜੇ ਪੇਪਰ ਦੇ ਵਿੱਚ ਬੈਠ ਕੇ ਇੱਕ ਕੌਨਫੀਡੈਂਸ ਲੈ ਕੇ ਆਉਣਾ ਵੀ ਹਾਂਜੀ, ਅਸੀਂ ਮਿਹਨਤ ਕੀਤੀ ਹੈ। ਸੋ ਦਸ ਤੋਂ ਬਾਰਾਂ ਘੰਟੇ ਤੁਸੀਂ ਮੰਨ ਕੇ ਚੱਲੋ, ਤੇ ਜੇ ਤੁਸੀਂ ਦਸ ਤੋਂ ਬਾਰਾਂ ਘੰਟੇ ਡੇਲੀ ਪੜ੍ਹਦੇ ਹੋ ਤਾਂ ਨੌਂ ਹਫ਼ਤਿਆਂ ਵਿੱਚ ਤੁਹਾਡਾ ਸਿਲੇਬਸ ਕਵਰ ਹੋ ਸਕਦਾ ਆ। ਸਰ, ਕਿੱਦਾਂ ਹੋ ਸਕਦਾ? ਮੈਂ ਅੱਗੇ ਜ਼ਰੂਰ ਦੱਸੂੰਗਾ, ਮੈਂ ਅੱਗੇ ਡਿਵਾਈਡ ਕੀਤਾ ਆ। ਸੈਕੰਡ ਫੇਜ਼ ਸਾਡਾ ਹੋਊਗਾ, ਜਦੋਂ ਤੁਸੀਂ ਸਾਰਾ ਸਿਲੇਬਸ ਕਵਰ ਕਰ ਲਿਆ, ਅਸੀਂ ਰਿਵੀਜ਼ਨ ਕਰਨੀ ਆ। ਉਹ ਤੁਹਾਡੇ ਉੱਤੇ ਆ, ਜੇ ਤੁਸੀਂ ਪਹਿਲਾਂ ਕੁਝ ਪੜ੍ਹਿਆ, ਤੁਸੀਂ ਦੋ ਰਿਵੀਜ਼ਨਾਂ ਕਰ ਸਕਦੇ ਹੋ ਤੇ ਇਹ ਸਮਾਂ ਤੁਹਾਡਾ ਘਟ ਸਕਦਾ, ਨੌਂ ਹਫ਼ਤਿਆਂ ਨਾਲ ਸ਼ਾਇਦ ਅੱਠ ਹਫ਼ਤੇ ਰਹਿ ਜਾਵੇ, ਸੱਤ ਹਫ਼ਤੇ ਰਹਿ ਜਾਵੇ, ਤੇ ਰਿਵੀਜ਼ਨਾਂ ਦੋ ਵੀ ਹੋ ਸਕਦੀਆਂ ਨੇ। ਇਹਦੇ ਨਾਲ ਨਾਲ, ਰਿਵੀਜ਼ਨ ਦੇ ਨਾਲ ਨਾਲ ਅਸੀਂ ਟੌਪਿਕ ਵਾਈਜ਼ ਟੈਸਟ ਵੀ ਜ਼ਰੂਰ ਅਟੈਂਪਟ ਕਰਨੇ ਆ। ਜਿਵੇਂ ਜਿਹੜਾ ਟੌਪਿਕ ਅਸੀਂ ਪੜ੍ਹਿਆ ਆ ਜਾਂ ਜਿਹੜਾ ਚੈਪਟਰ ਅਸੀਂ ਪੜ੍ਹਿਆ ਕਿਸੇ ਵੀ ਸਬਜੈਕਟ ਦਾ, ਉਹਦਾ ਟੈਸਟ ਜ਼ਰੂਰ ਦੇ ਕੇ ਦੇਖਣਾ ਆ ਵੀ ਮੈਨੂੰ ਕਿੰਨਾ ਕੁ ਆਉਂਦਾ ਆ। ਉਸ ਤੋਂ ਬਾਅਦ ਤੀਸਰਾ ਜਿਹੜਾ ਸਾਡਾ ਕੋਲ ਸਟੈਪ ਹੈਗਾ ਆ, ਉਹ ਆ ਜਾਊਗਾ ਐਗਜ਼ਾਮ ਡੇਟ। ਅਸੀਂ ਮੰਨ ਕੇ ਚੱਲਦੇ ਹਾਂ ਕਿ ਜੇ ਮਹੀਨਾ ਡੇਢ ਮਹੀਨਾ ਪਹਿਲਾਂ ਜਾਂ ਮਹੀਨਾ ਪਹਿਲਾਂ ਸਾਨੂੰ ਐਗਜ਼ਾਮ ਡੇਟ ਪਤਾ ਲੱਗਦੀ, ਸਾਡੇ ਕੋਲੇ ਤਿੰਨ ਤੋਂ ਚਾਰ ਹਫ਼ਤੇ ਹੋ ਜਾਂਦੇ ਆ। ਉਹ ਚਾਰ ਹਫ਼ਤਿਆਂ ਵਿੱਚ ਅਸੀਂ ਕਿਵੇਂ ਸਮਾਂ ਜਿਹੜਾ ਹੈਗਾ ਉਹ ਯੂਟਿਲਾਈਜ਼ ਕਰਨਾ ਆ? ਨੜਿੰਨਵੇਂ ਪਰਸੈਂਟ ਸਮਾਂ ਅਸੀਂ ਉੱਥੇ ਲਾਉਣਾ ਆ ਮੌਕ ਟੈਸਟ ਦੇ ਉੱਤੇ, ਜੋ ਕਿ ਪ੍ਰੀਲਿਮ ਪ੍ਰੈਕਟਿਸ ਦੇ ਲਈ ਹੋਊਗਾ। ਮਤਲਬ ਪ੍ਰੀਲਿਮ ਦੇ ਉੱਤੇ ਅਸੀਂ ਫੋਕਸ ਰੱਖਣਾ ਆਪਣਾ। ਇਹਦੇ ਵਿੱਚ ਸੀ ਸੈੱਟ ਵੀ ਆ ਜਾਊਗਾ ਤੇ ਇਹਦੇ ਵਿੱਚ ਸਾਡੇ ਕੋਲੇ ਜੀਐਸ ਦੇ ਟੈਸਟ ਵੀ ਆ ਜਾਣਗੇ। ਹੁਣ ਇੱਥੇ ਇੱਕ ਚੀਜ਼ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਸਰ, ਤੁਸੀਂ ਕਰੰਟ ਅਫੇਅਰ ਅੱਡ ਕਰ ਦਿੱਤਾ, ਸੀ ਸੈੱਟ ਦਾ ਨਹੀਂ ਦੱਸਿਆ। ਸੀ ਸੈੱਟ ਦੇ ਲਈ ਅਸੀਂ ਅਲੱਗ ਤੋਂ ਸਮਾਂ ਜ਼ਰੂਰ ਕੱਢਾਂਗੇ। ਉਹ ਇਸ ਸਮੇਂ ਤੋਂ ਅਲੱਗ ਸਾਨੂੰ ਡੇਲੀ ਦੋ ਘੰਟੇ ਕੱਢਣੇ ਜ਼ਰੂਰ ਪੈਣਗੇ ਜੀ, ਠੀਕ ਹੈ। ਹੁਣ ਜਿਹੜੇ ਨੌਂ ਵੀਕ ਆ ਪਹਿਲੇ, ਇਹਨੂੰ ਕਿੱਦਾਂ ਅਸੀਂ ਪੜ੍ਹਨਾ? ਇੱਕ ਚੀਜ਼ ਦਾ ਧਿਆਨ ਰੱਖਿਓ, ਇੱਕ ਤਾਂ ਰਿਵੀਜ਼ਨ ਅਸੀਂ ਇੱਥੇ ਕਰਨੀ ਆ, ਦੂਜਾ ਆਪਣੇ ਟਾਈਮ ਸਕੇਡਿਊਲ ਨੂੰ ਇਸ ਤਰੀਕੇ ਨਾਲ ਡਿਵਾਈਡ ਕਰ ਲਿਓ ਵੀ ਜਿੰਨਾ ਸਮਾਂ ਮੰਨ ਲਓ ਅਸੀਂ ਦਸ ਘੰਟੇ ਪੜ੍ਹ ਰਹੇ ਹਾਂ, ਤਾਂ ਬਾਕੀ ਦੇ ਦੋ ਘੰਟੇ ਅਸੀਂ ਇਸ ਤਰੀਕੇ ਨਾਲ ਰੱਖਣੇ ਆ ਕਿ ਅਸੀਂ ਜੋ ਦਿਨ ਦੇ ਵਿੱਚ ਪੜ੍ਹਿਆ ਉਹਨੂੰ ਰਿਵਾਈਜ਼ ਕਰ ਲਈਏ, ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਹੀ ਮੰਡੇ ਟੂ ਸੈਟਰਡੇ ਕੰਪਲੀਟ ਹੋਇਆ, ਸੰਡੇ ਨੂੰ ਅਸੀਂ ਸਾਰੀ ਰਿਵੀਜ਼ਨ ਕਰਨੀ ਜਿਹੜੀ ਪਹਿਲੇ ਛੇ ਦਿਨਾਂ ਵਿੱਚ ਪੜ੍ਹਾਈ ਕੀਤੀ ਹੈ। ਸੋ ਇਸ ਤਰੀਕੇ ਨਾਲ ਪਹਿਲੇ ਨੌਂ ਹਫ਼ਤਿਆਂ ਵਿੱਚ ਸਾਡਾ ਸਿਲੇਬਸ ਵੀ ਕਵਰ ਹੋ ਜਾਊਗਾ, ਸਾਡੀ ਡੇਲੀ ਰਿਵੀਜ਼ਨ ਤੇ ਵੀਕਲੀ ਰਿਵੀਜ਼ਨ ਨੂੰ ਮੈਂ ਜੋੜ ਦੇਵਾਂ ਤਾਂ ਸਾਡੀਆਂ ਦੋ ਰਿਵੀਜ਼ਨਾਂ ਹੋ ਜਾਣਗੀਆਂ, ਐਂਡ ਤੀਜੀ ਰਿਵੀਜ਼ਨ ਅਸੀਂ ਇੱਥੇ ਕਰ ਲੈਣੀ ਹੈ। ਸੋ ਸਾਡੀਆਂ ਤਿੰਨ ਰਿਵੀਜ਼ਨਾਂ ਹੋ ਜਾਣਗੀਆਂ ਦਸ ਤੋਂ ਬਾਰਾਂ ਤੋਂ ਤੇਰਾਂ ਹਫ਼ਤਿਆਂ ਦੇ ਵਿਚਕਾਰ। ਪੋਸੀਬਲ ਹੈ? ਸਭ ਤੋਂ ਵੱਡਾ ਸਵਾਲ ਇਹ। ਤੁਹਾਨੂੰ ਦੱਸੂਗਾ ਕਿੱਦਾਂ ਪੋਸੀਬਲ ਹੈ ਤੇ ਪੋਸੀਬਲ ਕੀਤਾ ਹੋਇਆ ਹੈ, ਤੁਹਾਨੂੰ ਉਸ ਤਰੀਕੇ ਨਾਲ ਦੱਸੂਗਾ। ਉਸ ਤੋਂ ਬਾਅਦ ਅਸੀਂ ਆਪਣੇ ਟੈਸਟ ਦੇ ਉੱਤੇ ਲੱਗ ਪੈਣਾ। ਟੈਸਟ ਕਿੱਦਾਂ ਕਰਨੇ ਬਹੁਤ ਜ਼ਰੂਰੀ ਹੁੰਦੇ ਨੇ। ਇੱਕ ਵਧੀਆ ਪੈਟਰਨ ਦੇ ਵਿੱਚ ਬੈਠ ਕੇ ਜਿੱਦਾਂ ਐਗਜ਼ਾਮ ਦੇਣਾ ਆ, ਜਿਸ ਸਮੇਂ ਐਗਜ਼ਾਮ ਹੁੰਦਾ ਆ ਉਸ ਟਾਈਮ ਡਿਊਰੇਸ਼ਨ ਦੇ ਵਿੱਚ ਹੀ ਟੈਸਟ ਨੂੰ ਸੋਲਵ ਕਰਨਾ ਹੁੰਦਾ, ਫਿਰ ਉਹਦਾ ਐਨਾਲਿਸਿਸ ਵੀ ਜ਼ਰੂਰ ਕਰਨਾ ਹੁੰਦਾ ਜੀ। ਹੁਣ ਆਪਾਂ ਇਹ ਸਾਰੇ ਸਕੇਡਿਊਲ ਨੂੰ, ਸਮੇਂ ਨੂੰ ਸਬਜੈਕਟ ਦੇ ਵਾਈਜ਼ ਡਿਵਾਈਡ ਕਰ ਲਈਏ। ਜਿਵੇਂ ਪੋਲਿਟੀ ਦੀ ਗੱਲ ਕਰ ਲਈਏ, history, economy, geography, environment, science and tech, daily science, Punjab G K, current affair ਤੇ ਸੀਸੈਟ, ਇਹ ਮੇਨ ਸਬਜੈਕਟ ਆ ਜਿਹੜੇ ਸਾਡੇ ਪ੍ਰੀਲਿਮ ਦੇ ਵਿੱਚ ਆਉਂਦੇ ਆ ਪੇਪਰ ਦੇ ਵਿੱਚ। ਹਾਲਾਂਕਿ ਸਿਲੇਬਸ ਨੂੰ ਜੇ ਝਾਤੀ ਮਾਰਾਂ ਤਾਂ ਸ਼ਾਇਦ ਉੱਥੇ ਦੋ ਚਾਰ ਗੱਲਾਂ ਐਕਸਟਰਾ ਲਿਖੀਆਂ ਹੋ ਸਕਦੀਆਂ ਤੇ ਇੱਕ ਦੋ ਗੱਲਾਂ ਘੱਟ ਲਿਖੀਆਂ ਹੋ ਸਕਦੀਆਂ, ਬਟ ਜਦੋਂ ਅਸੀਂ ਪੇਪਰ ਐਨਾਲਿਸਿਸ ਕਰਦੇ ਹਾਂ, ਅਸੀਂ ਉਹ ਦੇਖਣਾ ਵੀ ਸਾਡੇ ਲਈ ਜ਼ਰੂਰੀ ਕੀ ਹੈ ਐਗਜ਼ਾਮ ਦੇ ਲਈ। ਇਹ ਸਾਰੇ ਸਬਜੈਕਟ ਨੇ, ਇਹਨਾਂ ਨੂੰ ਅਸੀਂ ਕੋਰ ਸਬਜੈਕਟ ਕਹਿ ਸਕਦੇ ਹਾਂ ਜਾਂ ਇਹ ਵੀ ਕਹਿ ਸਕਦੇ ਹਾਂ ਵੀ ਇਹਨਾਂ ਸਬਜੈਕਟ ਦੇ ਵਿੱਚੋਂ ਹੀ ਪੇਪਰ ਸਾਨੂੰ ਜ਼ਿਆਦਾ ਵੇਖਣ ਨੂੰ ਮਿਲੂਗਾ ਜੀ।
ਹੁਣ ਇਹਨੂੰ ਪੜ੍ਹਨ ਦੇ ਲਈ ਜਿਹੜਾ ਆਪਾਂ ਸਕੇਡਿਊਲ ਵੰਡਿਆ ਸੀਗਾ, ਜੇ ਆਪਾਂ ਕਹ ਲਓ ਪਹਿਲੇ ਨੌਂ ਹਫ਼ਤੇ ਜਿਹੜੇ ਡਿਵਾਈਡ ਕੀਤੇ ਆ, ਉਹ ਨੌਂ ਹਫ਼ਤੇ ਇਹਨਾਂ ਨੂੰ ਅਸੀਂ ਇੱਕ ਘੰਟਿਆਂ ਦੇ ਵਿੱਚ ਡਿਵਾਈਡ ਕੀਤਾ। ਜੇ ਤੁਸੀਂ ਡੇਲੀ ਦੇ ਦਸ ਤੋਂ ਬਾਰਾਂ ਘੰਟੇ ਪੜ੍ਹਦੇ ਹੋ ਤੇ ਇਹ ਸਾਰਾ ਸਿਲੇਬਸ ਤੁਹਾਡਾ ਜਿਹੜਾ ਹੈਗਾ ਆ, ਉਹ ਨੀਅਰ ਅਬਾਊਟ ਨੌਂ ਹਫ਼ਤਿਆਂ ਵਿੱਚ ਕੰਪਲੀਟ ਹੋ ਸਕਦਾ ਜੀ, ਠੀਕ ਹੈ। ਹੁਣ ਇਹਦੇ ਲਈ ਪੋਲਿਟੀ ਦੀ ਗੱਲ ਕਰ ਲਓ। ਪੋਲਿਟੀ ਸਾਡੇ ਕੋਲੇ ਅੱਸੀ ਤੋਂ ਨੱਬੇ ਘੰਟੇ ਹੁੰਦੇ ਨੇ ਪੜ੍ਹਨ ਦੇ ਲਈ, ਪੜ੍ਹ ਸਕਦੇ ਹੋ ਤੁਸੀਂ ਅੱਸੀ ਤੋਂ ਨੱਬੇ ਘੰਟਿਆਂ ਦੇ ਵਿੱਚ। ਤੇ ਆ ਦਸ ਘੰਟੇ ਕੀ ਆ? Political theories. ਸੋ ਟੋਟਲ ਪੋਲਿਟੀ ਦੀ ਗੱਲ ਕਰ ਲਓ, ਨੱਬੇ ਟੂ ਸੌ ਆਵਰਸ, ਯਾਨੀ ਕਿ ਮੋਟੇ-ਮੋਟੇ ਲਾ ਲਓ ਦਸ ਕੁ ਦਿਨ ਬਣਦੇ ਸਾਡੇ ਕੋਲ, ਜੇ ਡੇਲੀ ਦੇ ਦਸ ਘੰਟੇ ਪੜ੍ਹਦੇ ਹੋ ਤੁਸੀਂ। ਉਸ ਤੋਂ ਬਾਅਦ ਹੁਣ ਇਹਦੇ ਵਿੱਚ ਇਹ ਵੀ ਯਾਦ ਰੱਖਿਓ, ਇਸ ਪੋਲਿਟੀ ਦੇ ਵਿੱਚ ਤੁਹਾਡੇ ਕੋਲੇ ਡੇਲੀ ਰਿਵੀਜ਼ਨ ਵੀ ਹੋਣੀ ਚਾਹੀਦੀ ਹੈ ਤੇ ਵੀਕਲੀ ਰਿਵੀਜ਼ਨ ਵੀ ਹੋਣੀ ਚਾਹੀਦੀ ਹੈ। ਸੇਮ ਇੱਦਾਂ ਤੁਸੀਂ ਹਿਸਟਰੀ ਦੀ ਗੱਲ ਕਰ ਲਓ, ਠੀਕ ਹੈ, ਸੇਮ ਇੱਦਾਂ ਇਕਨੋਮੀ ਦੀ ਗੱਲ ਕਰ ਲਓ, ਜੀਓਗ੍ਰਾਫੀ ਦੀ ਗੱਲ ਕਰ ਲਓ। ਸੋ ਇਹ ਜਿਹੜਾ ਹੈਗਾ ਸਾਡੇ ਕੋਲੇ ਹਿਸਟਰੀ ਸਾਡੇ ਕੋਲੇ ਉਹੀ ਦਸ ਤੋਂ ਕਹਿ ਲਓ ਜੀ ਬਾਰਾਂ, ਸੌਰੀ, ਇੱਕ ਸੌ ਦਸ ਤੋਂ ਇੱਕ ਸੌ ਵੀਹ ਘੰਟਿਆਂ ਦਾ ਸਮਾਂ ਲੱਗਦਾ ਆ। ਇਕਨੋਮੀ ਦੀ ਗੱਲ ਕਰ ਲਓ, ਪੰਤਾਲੀ ਤੋਂ ਪੰਜਾਹ ਘੰਟੇ। ਜੀਓਗ੍ਰਾਫੀ ਦੇ ਲਈ ਨੀਅਰ ਅਬਾਊਟ ਸੌ ਆਵਰਸ ਹੋ ਗਏ। ਐਨਵਾਇਰਮੈਂਟ ਦੀ ਗੱਲ ਕਰ ਲਓ, near about ਪੰਜਾਹ ਆਵਰਸ। ਸਾਇੰਸ ਐਂਡ ਟੈਕ ਦੇ ਅਰਾਊਂਡ ਪੰਤਾਲੀ ਤੋਂ ਪੰਜਾਹ ਆਵਰਸ ਹੋ ਗਏ। ਡੇਲੀ ਸਾਇੰਸ ਪੰਜਾਹ ਤੋਂ ਸੱਠ ਆਵਰਸ ਹੋ ਗਏ। ਪੰਜਾਬ ਜੀ ਕੇ ਪਚੱਤਰ ਟੂ ਅੱਸੀ ਆਵਰਸ ਹੋ ਜਾਂਦੇ ਨੇ। ਸੋ ਸਾਡੇ ਕੋਲ ਇਹ ਕੁਝ ਸਮਾਂ ਹੋ ਚੁੱਕਾ ਹੈ ਜੀ, ਠੀਕ ਹੈ। ਸੋ ਇਸ ਸਮੇਂ ਨੂੰ ਅਸੀਂ ਵਧਾ ਘਟਾ ਕੇ ਇਸ ਕਰਕੇ ਕਿਹਾ ਕਿਉਂਕਿ ਕਈ ਬੱਚੇ ਹੁੰਦੇ ਕਿ ਛੇਤੀ ਸਮਝ ਜਾਂਦੇ ਨੇ, ਕਈ ਬੱਚਿਆਂ ਨੂੰ ਸਮਾਂ ਲੱਗ ਜਾਂਦਾ ਸਮਝਣ ਨੂੰ, ਉਸ ਕਰਕੇ ਆਪਾਂ ਸਮਾਂ ਅੱਗੇ ਪਿੱਛੇ ਦੱਸਿਆ। ਲੇਕਿਨ ਇੱਕ ਗੱਲ ਧਿਆਨ ਦੇ ਵਿੱਚ ਜ਼ਰੂਰ ਰੱਖਿਓ, ਇਹ ਚੀਜ਼ਾਂ ਜਿਵੇਂ ਅਸੀਂ ਕਹਿੰਦੇ ਐਨਵਾਇਰਮੈਂਟ ਦੇ ਵਿੱਚੋਂ ਕਾਫੀ ਸਾਰੀਆਂ ਚੀਜ਼ਾਂ ਅਸੀਂ ਕਰੰਟ ਅਫੇਅਰ ਦੇ ਵਿੱਚ ਵੀ ਕਵਰ ਕਰ ਲੈਂਦੇ ਹਾਂ, ਸੋ ਇਹ ਸਮਾਂ ਇੱਥੇ ਘਟ ਜਾਂਦਾ। ਸਾਇੰਸ ਐਂਡ ਟੈਕ ਦੀ ਗੱਲ ਕਰ ਲਈਏ, ਬਹੁਤ ਸਾਰੀਆਂ ਚੀਜ਼ਾਂ ਅਸੀਂ ਇੱਥੇ ਵੀ ਕਵਰ ਕਰ ਲੈਂਦੇ ਹਾਂ, ਸਮਾਂ ਇੱਥੋਂ ਘਟ ਜੂਗਾ, ਤਾਂ ਕਰਕੇ ਜ਼ਿਆਦਾ ਲੱਗ ਰਿਹਾ ਵੀ ਸਰ ਇਹ ਤਾਂ ਜ਼ਿਆਦਾ ਹੋ ਜਾਊਗਾ, ਘਟ ਜਾਊਗਾ। ਇਕਨੋਮੀ ਦੀਆਂ ਕੁਝ ਚੀਜ਼ਾਂ ਨੇ ਜਿਹੜੀਆਂ ਅਸੀਂ ਇੱਥੇ ਕਵਰ ਕਰਾਂਗੇ, ਸੋ ਇੱਥੋਂ ਸਾਨੂੰ ਇਹ ਸਮਾਂ ਵਾਧਾ ਘਟਦਾ ਦੇਖਣ ਨੂੰ ਮਿਲੂਗਾ, ਸੋ ਤਾਂ ਕਰਕੇ ਅਸੀਂ ਇਹਨੂੰ ਕਾਊਂਟ ਕਰ ਲਾਂਗੇ। ਤੇ ਨੌਂ ਤੋਂ ਦਸ ਹਫ਼ਤੇ ਕਹਿ ਲਓ, ਨੀਅਰ ਅਬਾਊਟ ਦੋ, ਸਵਾ ਦੋ, ਢਾਈ ਮਹੀਨੇ ਅਸੀਂ ਜਿਹੜਾ ਹੈਗਾ ਉਹ ਚੀਜ਼ਾਂ ਨੂੰ ਕਵਰ ਕਰ ਸਕਦੇ ਹਾਂ। ਇੱਕ ਪਹਿਲਾਂ ਥਿਊਰੀ ਪੜ੍ਹਨੀ, ਫਿਰ ਉਹਨੂੰ ਰਿਵਾਈਜ਼ ਕਰਨਾ ਡੇਲੀ ਬੇਸਿਸ ਦੇ ਉੱਤੇ, ਤੇ ਉਦੋਂ ਬਾਅਦ ਅਸੀਂ ਉਹਨੂੰ ਵੀਕਲੀ ਬੇਸਿਸ ਦੇ ਉੱਤੇ ਵੀ ਡਿਵਾਈਡ ਜਾਂ ਰਿਵਾਈਜ਼ ਕਰ ਸਕਦੇ ਹਾਂ ਇਹ ਪੂਰੇ ਸਿਲੇਬਸ ਨੂੰ। ਸੀਸੈਟ ਨੂੰ ਡੇਲੀ ਮੈਂ ਦੱਸਿਆ ਸਟਾਰਟਿੰਗ ਦੇ ਵਿੱਚ ਹੀ ਤੁਸੀਂ ਅਲੱਗ ਤੋਂ ਦੋ ਤੋਂ ਦੋ ਘੰਟੇ ਦੇ ਸਕਦੇ ਹੋ ਜਾਂ ਫਿਰ ਵੀਕਲੀ ਬੇਸਿਸ ਉੱਤੇ, ਕਿਉਂਕਿ ਤੁਸੀਂ ਕੁਝ ਸਬਜੈਕਟ ਆਪਦੇ ਸਟਰੋਂਗ ਚੂਜ਼ ਕਰ ਲਿਓ, ਜਿਵੇਂ ਪੰਜਾਬੀ ਤੁਹਾਡੀ ਸਟਰੋਂਗ ਹੋ ਸਕਦੀ ਹੈ, ਰੀਜ਼ਨਿੰਗ ਸਟਰੋਂਗ ਹੋ ਸਕਦੀ ਹੈ। ਉਸ ਤੋਂ ਬਾਅਦ ਐਪਟੀਟਿਊਡ ਨੂੰ ਕਲੀਅਰ ਕਰਨਾ ਕੋਈ ਔਖਾ ਨਹੀਂ ਹੁੰਦਾ ਕਿਉਂਕਿ ਇਹ ਕੁਆਲੀਫਾਈਂਗ ਆ ਤੇ ਸਾਨੂੰ ਚਾਲੀ ਪਰਸੈਂਟ ਚਾਹੀਦੇ ਆ, ਪਰ ਇਗਨੋਰ ਨਹੀਂ ਕਰਨਾ ਕਿਉਂਕਿ ਜੇ ਇਹ ਚਾਲੀ ਪਰਸੈਂਟ ਨਾ ਆਏ ਤਾਂ ਉੱਪਰਲਾ ਪੜ੍ਹਿਆ ਸਾਡੇ ਕੰਮ ਬਿਲਕੁਲ ਵੀ ਨਹੀਂ ਆਊਗਾ ਜੀ। ਸੋ ਇੱਕ ਪੈਟਰਨ ਮੇਰੇ ਕੋਲੇ ਹੋ ਗਿਆ ਕਿ ਸਰ ਹਾਂਜੀ, ਮੈਨੂੰ ਸਮਾਂ ਪਤਾ ਲੱਗ ਗਿਆ ਆ, ਹੁਣ ਇਹ ਕਰਨਾ ਕਿੱਦਾਂ ਜੀ? ਦੋ ਚੀਜ਼ਾਂ ਆ। ਸਭ ਤੋਂ ਪਹਿਲੀ ਗੱਲ ਹੈ, ਤੁਸੀਂ ਸੈਲਫ ਸਟੱਡੀ ਕਰਨੀ ਹੈ। ਤੁਹਾਨੂੰ ਭਰੋਸਾ ਹੈ ਕਿ ਮੈਂ ਪੋਲਿਟੀ ਇੰਨੇ ਸਮੇਂ ਵਿੱਚ ਖੁਦ ਪੜ੍ਹ ਸਕਦਾ ਜਾਂ ਪੜ੍ਹ ਸਕਦੀ ਹਾਂ ਤੇ ਸਮਝ ਵੀ ਸਕਦੀ ਹਾਂ।
ਤੇ ਉਸ ਤੋਂ ਬਾਅਦ ਮੈਂ ਇਹਦੇ ਟੈਸਟ ਵੀ ਖੁਦ ਹੀ ਤਿਆਰ ਕਰ ਸਕਦੀ ਹਾਂ, ਮੈਂ ਟੌਪਿਕ ਵਾਈਜ਼ ਟੈਸਟ ਵੀ ਖੁਦ ਕਰ ਸਕਦਾ ਹਾਂ। Then ਤੁਸੀਂ ਸੈਲਫ ਸਟੱਡੀ ਕਰ ਸਕਦੇ ਹੋ। ਮਾਰਕੀਟ ਦੇ ਵਿੱਚ ਜਾਓ, ਬਹੁਤ ਸਾਰੀਆਂ ਕਿਤਾਬਾਂ ਮਿਲਦੀਆਂ ਨੇ, ਦੁਕਾਨਦਾਰ ਨੂੰ ਕਹਿ ਦਿਓ, ਤੁਹਾਨੂੰ ਉਹ ਸਾਰੀਆਂ ਕਿਤਾਬਾਂ ਜ਼ਰੂਰ ਦੱਸ ਦੂਗਾ। ਤੁਸੀਂ ਮਾਰਕੀਟ ਦੇ ਵਿੱਚੋਂ ਕਿਤਾਬਾਂ ਲਿਆ ਕੇ ਪੜ੍ਹ ਸਕਦੇ ਹੋ। ਹੋ ਸਕਦਾ ਆ ਲਾ ਲਓ ਵੀ ਇੱਕ ਚਾਂਸ ਬੈਸਟ ਪ੍ਰੈਪਰੇਸ਼ਨ ਦੇ ਨਾਲ ਅਸੀਂ ਜਾਂ ਕਹ ਲਓ ਬੈਸਟ ਤਿਆਰੀ ਨਾਲ ਦੇ ਸਕਦੇ ਹਾਂ ਇਸ ਵਾਰ ਐਗਜ਼ਾਮ ਦੇ ਵਿੱਚ ਬੈਠ ਕੇ। ਦੂਜਾ ਆਪਸ਼ਨ ਕੀ ਹੈ? ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਜਾਂ ਕਿਸੇ ਹੋਰ ਟੀਚਰ ਨਾਲ ਜੁੜ ਸਕਦੇ ਹੋ ਜਿਹਨੇ ਆਲਰੇਡੀ ਚੀਜ਼ਾਂ ਕਰਵਾਈਆਂ ਨੇ ਇਸ ਰੂਪ ਦੇ ਵਿੱਚ, ਜਾਂ ਫਿਰ ਉਹ ਕਰਵਾ ਸਕਦਾ ਹੈ ਜੀ। ਸੋ ਜੇ ਅਸੀਂ ਆਪਦੀ ਗੱਲ ਕਰ ਲਈਏ ਤਾਂ ਅਸੀਂ ਤੁਹਾਡੇ ਲਈ ਇੱਕ ਬੈਚ ਲੈ ਕੇ ਆਂਦਾ ਆ, ਜਿਸ ਬੈਚ ਦੇ ਵਿੱਚ ਸਾਰੀਆਂ ਚੀਜ਼ਾਂ ਅਸੀਂ ਆਲਰੇਡੀ ਕਵਰ ਕਰਾ ਵੀ ਰਹੇ ਹਾਂ ਤੇ ਕਰ ਵੀ ਚੁੱਕੇ ਹਾਂ। ਸੋ ਇਹ ਸਾਡੇ ਕੋਲੇ ਕ੍ਰੈਸ਼ ਕੋਰਸ, ਜਿਹਦੀ ਸਟਾਰਟਿੰਗ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਹੋਈ ਸੀਗੀ। ਇਹਦੇ ਵਿੱਚ ਬਹੁਤ ਸਾਰੇ ਸਬਜੈਕਟ ਜਿਹੜੇ ਉਹ ਕਵਰ ਹੈਗੇ ਆ, ਯਾਨੀ ਕਿ ਕੰਪਲੀਟ ਹੋ ਚੁੱਕੇ, ਜਿਵੇਂ ਪੋਲਿਟੀ ਦੀ ਗੱਲ ਕਰ ਲਓ, ਹਿਸਟਰੀ ਦੀ ਗੱਲ ਕਰ ਲਓ, ਇਕਨੋਮੀ ਦੀ ਗੱਲ ਕਰ ਲਓ, ਕੰਪਲੀਟ ਆ ਤੇ ਬਾਕੀ ਹੌਲੀ ਹੌਲੀ ਚੱਲੀ ਜਾਂਦੇ ਆ। ਹੁਣ ਖਾਸੀਅਤ ਕੀ ਹੈ ਇਸ ਟੈਸਟ ਦੀ, ਇਸ ਆਪਣੇ ਬੈਚ ਦੀ? ਇਹਦੇ ਵਿੱਚ ਪਹਿਲੀ ਗੱਲ ਤਾਂ ਅਸੀਂ ਫੁੱਲ ਸਿਲੇਬਸ ਕਰਾ ਰਹੇ ਹਾਂ, ਜਿਹਦੇ ਵਿੱਚੋਂ ਐ ਲਾ ਲਓ ਵੀ ਸੱਠ ਤੋਂ ਸੱਤਰ ਪਰਸੈਂਟ ਸਿਲੇਬਸ ਕਵਰ ਆ ਤੇ ਬਾਕੀ ਹੌਲੀ ਹੌਲੀ ਆਪਾਂ ਕਰ ਰਹੇ ਹਾਂ। ਤੇ ਨਾਲ ਦੀ ਨਾਲ ਹੀ ਇਸ ਸੱਠ ਤੋਂ ਸੱਤਰ ਦੀ ਰਿਵੀਜ਼ਨ ਵੀ ਹੋ ਚੁੱਕੀ ਆ, ਇਹਨਾਂ ਦੀ ਡੇਲੀ ਪ੍ਰੈਕਟਿਸ ਵੀ ਹੋ ਚੁੱਕੀ ਹੈ ਤੇ ਅੱਗੇ ਹੋ ਰਹੀ ਹੈ। ਤੇ ਨਾਲ ਦੀ ਨਾਲ ਹੀ ਇਹਦੇ ਵਿੱਚ ਸਾਡੇ ਕੋਲੇ ਜਿਹੜਾ ਆਪਾਂ ਆਖਰੀ ਹਫ਼ਤਿਆਂ ਵਿੱਚ ਟੈਸਟ ਦੇਣੇ ਆ, ਉਹ ਟੈਸਟ ਸੀਰੀਜ਼ ਵੀ ਸਾਨੂੰ ਇਹਦੇ ਵਿੱਚ ਵੇਖਣ ਨੂੰ ਮਿਲਦੀ ਹੈ, ਜੋ ਕਿ ਸਾਡੇ ਕੋਲੇ ਪੰਜਾਹ ਟੈਸਟ ਨੇ। ਇਹਦੇ ਵਿੱਚ ਪੰਜਾਹ ਟੈਸਟ ਨੇ, ਜਿਨ੍ਹਾਂ ਵਿੱਚੋਂ ਤੀਹ ਸਾਨੂੰ ਜੀਐਸ ਦੇ ਮਿਲਦੇ ਨੇ ਤੇ ਵੀਹ ਸਾਡੇ ਕੋਲ ਸੀ ਸੈਟ ਦੇ ਨੇ। ਸੋ ਇੱਕ ਕੰਬੋ ਪੈਕ ਹੈ ਪ੍ਰੀਲਿਮ ਦੇ ਲਈ। ਜੇ ਤੁਸੀਂ ਇਸ ਬੈਚ ਨੂੰ ਜੁਆਇਨ ਕਰਦੇ ਹੋ ਤਾਂ ਤੁਹਾਨੂੰ ਸਟੱਡੀ ਮਟੀਰੀਅਲ ਟੀਚਰਾਂ ਵੱਲੋਂ ਪੜ੍ਹਾਇਆ ਜਾਊਗਾ, ਸਭ ਕੁਝ ਇਹਦੇ ਵਿੱਚ ਮਿਲੂਗਾ, ਯਾਨੀ ਕਿ ਸਾਡੇ ਐਂਡ ਤੋਂ ਜਾਂ ਕਹਿ ਲਓ ਇੱਕ ਸਟੂਡੈਂਟ ਨੂੰ ਉਸ ਸਟੂਡੈਂਟ ਦੀ ਮਿਹਨਤ ਤੋਂ ਬਿਨਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਐਗਜ਼ਾਮ ਕਲੀਅਰ ਕਰਨ ਦੇ ਲਈ, ਉਹ ਸਾਰੀਆਂ ਪ੍ਰੀਲਿਮ ਤੱਕ ਤੁਹਾਨੂੰ ਇਸ ਬੈਚ ਦੇ ਵਿੱਚ ਸਾਡੇ ਵੱਲੋਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਇਹਦੀ ਫੀਸ ਦੀ ਗੱਲ ਕਰ ਲਈਏ ਤਾਂ ਬਹੁਤ ਮਾਈਨਰ ਜਿਹੀ ਫੀਸ ਆ, ਦਸ ਹਜ਼ਾਰ ਰੁਪਇਆ ਫੀਸ ਇਸ ਬੈਚ ਦੀ। ਇਹਦੇ ਵਿੱਚ ਤੁਹਾਨੂੰ ਪੀਡੀਐਫ ਪ੍ਰੋਵਾਈਡ ਕੀਤੀਆਂ ਜਾਣਗੀਆਂ, ਇਹਦੇ ਵਿੱਚ ਗਾਈਡੈਂਸ, ਮੈਂਟਰਸ਼ਿਪ, ਟੈਸਟ ਸੀਰੀਜ਼ ਸਭ ਕੁਝ ਹੈ ਜੀ, ਰਿਕਾਰਡਡ ਪਲੱਸ ਲਾਈਵ ਕਲਾਸਿਸ ਨੇ। ਤੇ ਜੇ ਤੁਹਾਨੂੰ ਇਸ ਬੈਚ ਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ ਜਾਂ ਕੋਈ ਹੋਰ ਡਾਊਟ ਹੈ ਜਾਂ ਸਾਡੇ ਨਾਲ ਗੱਲ ਕਰਨੀ ਹੈ, ਤਾਂ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ ਤੇ ਇਸ ਨੰਬਰ ਦੇ ਉੱਤੇ ਕਾਲ ਕਰਕੇ ਇਸ ਬੈਚ ਦੇ ਵਿੱਚ ਐਡਮਿਸ਼ਨ ਵੀ ਲੈ ਸਕਦੇ ਹੋ। ਸੋ ਵਿਚਾਰ ਕਰਨਾ ਤੁਸੀਂ, ਡਿਸਾਈਡ ਕਰਨਾ ਤੁਸੀਂ, ਸੁਪਨਾ ਤੁਹਾਡਾ ਹੈ, ਉਹਨਾਂ ਸੁਪਨਿਆਂ ਨੂੰ ਸੱਚ ਕਰਨ ਦੇ ਲਈ ਸਾਡੇ ਵੱਲੋਂ ਤੁਹਾਡੀ ਮਦਦ ਕੀਤੀ ਜਾ ਸਕਦੀ ਹੈ। ਸੋ ਆਪਦੀ ਲੜਾਈ ਕਹਿੰਦੇ ਆਪਦੇ ਆਪ ਲੜੀ ਜਾਂਦੀ ਹੈ, ਪਹਿਲਾਂ ਤੁਸੀਂ ਡਿਸਾਈਡ ਕਰਨਾ ਆ। ਸਮਾਂ ਨਾ ਹੁਣ ਬੇਕਾਰ ਜਾਣ ਦਿਓ, ਬਤੀਤ ਮਤਲਬ ਸਮੇਂ ਨੂੰ ਜ਼ਰੂਰ ਸੇਵ ਕਰੋ, ਚਾਹੇ ਸੈਲਫ ਸਟੱਡੀ ਕਰੋ, ਚਾਹੇ ਸਾਡੇ ਕੋਲੋਂ ਪੜ੍ਹੋ, ਚਾਹੇ ਕਿਸੇ ਹੋਰ ਕੋਲੋਂ ਪੜ੍ਹੋ, ਲੇਕਿਨ ਪੜ੍ਹੋ ਜ਼ਰੂਰ ਤੇ ਆਪਣੀ ਤਿਆਰੀ ਨੂੰ ਪਰਫੈਕਟ ਵੇ ਦੇ ਵਿੱਚ ਲੈ ਕੇ ਜਾਓ। ਹੁਣ ਵੀ ਮੌਕਾ ਹੈਗਾ ਆ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਨਾ ਤਿਆਰੀ ਕਰਕੇ ਪੇਪਰ ਦੇਣ ਨਾਲੋਂ ਤਿਆਰੀ ਕਰਕੇ ਜ਼ਰੂਰ ਜਾਇਓ, ਨਹੀਂ ਤਾਂ ਸਾਰੀ ਉਮਰ ਮਲਾਲ ਰਹਿੰਦਾ ਆ ਕਿ ਇੱਕ ਦਸ ਹਜ਼ਾਰ ਦੇ ਬੈਚ ਕਰਕੇ ਅਸੀਂ ਤਿਆਰੀ ਅਧੂਰੀ ਛੱਡ ਗਏ ਸੀਗੇ। ਸੋ ਕਦੇ ਵੀ ਮਨ ਦੇ ਵਿੱਚੋਂ ਵਹਿਮ ਨਾ ਆਵੇ, ਜਦੋਂ ਵੀ ਜੋ ਕੰਮ ਕਰਨਾ ਉਹ ਹੰਡਰਡ ਪਰਸੈਂਟ ਕਰਨਾ, ਮਿਹਨਤ ਕਰਨੀ ਹੈ ਤੇ ਇਸ ਅਟੈਂਪਟ ਨੂੰ ਪੂਰੀ ਸ਼ਿੱਦਤ ਨਾਲ ਦੇਣਾ ਹੈ ਜੀ। ਸੋ I hope ਇਹ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ। ਬਾਕੀ ਨੰਬਰ ਦੱਸਿਆ, ਇਸ ਦੇ ਉੱਤੇ ਕਾਲ ਕਰਕੇ ਤੁਸੀਂ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।